ਜਿੱਥੇ ਗੱਲ ਪੰਜਾਬ ਦੀ ਹੋਵੇ ਤੇ ਪੰਜਾਬ ਦੇ ਸੱਭਿਆਚਾਰ ਦੀ ਹੋਵੇ, ਉੱਥੇ ਫਿਰ ਪੰਜਾਬ ਦੇ ਜੋੜ ਮੇਲਿਆਂ ਦਾ ਜ਼ਿਕਰ ਵੀ ਜ਼ਰੂਰ ਆਉਂਦਾ। ਅੱਜ ਆਏ ਹਾਂ ਪਿੰਡ ਭੈਣੀ ਦਰੇੜਾ, ਜ਼ਿਲ੍ਹਾ ਲੁਧਿਆਣਾ। ਹਰੇਕ ਸਾਲ ਹੋਲੇ ਮਹੱਲੇ ਤੋਂ ਇੱਕ ਦਿਨ ਪਹਿਲਾਂ ਇੱਥੇ ਬੜਾ ਹੀ ਭਾਰੀ ਉਤਸ਼ਾਹ ਨਾਲ ਮੇਲਾ ਲੱਗਦਾ ਹੈ ਤੇ ਇਸ ਦਾ ਸੰਬੰਧ ਧਾਲੀਵਾਲ ਭਾਈਚਾਰੇ ਦੇ ਮਹਾਨ ਸ਼ਹੀਦ ਬਾਬਾ ਸਿੱਧ ਭੋਈ ਜੀ ਦੇ ਨਾਲ ਹੈ, ਜਿਨ੍ਹਾਂ ਦਾ ਜਨਮ ਗਿਆਰਾਂ ਸੌ ਛਿਆਨਵੇਂ ਈਸਵੀ ਨੂੰ ਪਿੰਡ ਧੌਲਾ ਵਿਖੇ ਹੋਇਆ। ਇਤਿਹਾਸ ਮੁਤਾਬਕ ਅੱਜ ਤੋਂ ਦੋ ਸੌ ਪੰਜ ਸਾਲ ਪਹਿਲਾਂ ਪਿੰਡ ਲੱਲੂਆਣਾ, ਜ਼ਿਲ੍ਹਾ ਮਾਨਸਾ ਤੋਂ ਭੈਣੀ ਦਰੇੜਾ ਦੇ ਮੋਹਤਬਰ ਸੱਜਣ ਮਿੱਟੀ ਲੈ ਕੇ ਇਸ ਅਸਥਾਨ 'ਤੇ ਆਏ ਸਨ ਤੇ ਉਸ ਦਿਨ ਤੋਂ ਹੀ ਪਿੰਡ ਭੈਣੀ ਦਰੇੜਾ ਦੇ ਇਸ ਅਸਥਾਨ 'ਤੇ ਜੋੜ ਮੇਲਾ ਮਨਾਇਆ ਜਾਣ ਲੱਗ ਪਿਆ। ਤੇ ਹੁਣ ਤੁਹਾਨੂੰ ਇਸ ਅਸਥਾਨ ਦੇ ਪੂਰਨ ਇਤਿਹਾਸ ਬਾਰੇ ਜਾਣੂ ਕਰਵਾਉਂਦੇ ਹਾਂ ਤੇ ਖਾਸ ਤੌਰ 'ਤੇ ਬੇਨਤੀ ਆ ਕਿ ਇਹ ਇਸ ਅਸਥਾਨ ਦਾ ਪੂਰਨ ਇਤਿਹਾਸ ਹੈ ਜੀ। ਵੀਡੀਓ ਨੂੰ ਰੋਕ ਕੇ ਇਸ ਇਤਿਹਾਸ 'ਤੇ ਜ਼ਰੂਰ ਗੌਰ ਕਰਿਓ ਜੀ, ਜ਼ਰੂਰ ਇਤਿਹਾਸ ਸਾਰਾ ਤੁਸੀਂ ਪੜ੍ਹਿਓ ਤੇ ਆਜੋ ਅੱਗੇ ਜੁੜੇ ਰਹੋ ਵੀਡੀਓ ਦੇ ਨਾਲ। ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਨ ਲਈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਇਸ ਜਗ੍ਹਾ 'ਤੇ ਪ੍ਰਕਾਸ਼ ਕੀਤੇ ਜਾਂਦੇ ਹਨ। ਬੜੀ ਦੂਰ ਦੂਰ ਤੋਂ ਸੰਗਤਾਂ ਇਸ ਸਥਾਨ 'ਤੇ ਦਰਸ਼ਨ ਕਰਨ ਲਈ ਆਉਂਦੀਆਂ ਨੇ ਤੇ ਗੁਰੂ ਕੇ ਲੰਗਰ ਦਾ ਵੀ ਖਾਸ ਤੌਰ 'ਤੇ ਪੂਰਾ ਵਧੀਆ ਪ੍ਰਬੰਧ ਹੁੰਦਾ ਹੈ। ਆਜੋ ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜਿੱਥੇ ਸੰਗਤਾਂ ਮਿੱਟੀ ਕੱਢਦੀਆਂ ਨੇ ਅਤੇ ਦੋਵੇਂ ਭੋਣਿਆਂ ਦੇ ਦਰਸ਼ਨ ਵੀ ਤੁਹਾਨੂੰ ਕਰਵਾਉਂਦੇ ਹਾਂ। ਇਸ ਅਸਥਾਨ 'ਤੇ ਸੰਗਤਾਂ ਮਿੱਟੀ ਕੱਢਦੀਆਂ ਹਨ ਤੇ ਉੱਪਰ ਭੋਣੇ ਵੱਲ ਲੈ ਕੇ ਜਾਂਦੀਆਂ ਹਨ। ਇਤਿਹਾਸ ਮੁਤਾਬਕ ਸੱਤ ਵਾਰ ਮਿੱਟੀ ਕੱਢਣੀ ਹੁੰਦੀ ਹੈ, ਛੇ ਵਾਰ ਮਿੱਟੀ ਵੱਡੇ ਭੋਣੇ 'ਤੇ ਲੈ ਕੇ ਜਾਣੀ ਹੈ ਤੇ ਸੱਤਵੀਂ ਵਾਰ ਮਿੱਟੀ ਛੋਟੇ ਭੋਣੇ 'ਤੇ ਲੈ ਕੇ ਜਾਣੀ ਹੈ। ਨਾਲ ਦੀ ਨਾਲ ਇਸ ਨਗਰ ਵੱਲੋਂ ਇਸ ਮੇਲੇ ਦੇ ਵਿੱਚ ਬਹੁਤ ਹੀ ਵਧੀਆ ਉਪਰਾਲਾ ਕੀਤਾ ਜਾਂਦਾ ਹੈ, ਜੋ ਕਿ ਇੱਥੇ ਮੈਡੀਕਲ ਕੈਂਪ ਲਗਾਇਆ ਜਾਂਦਾ ਹੈ, ਜਿੱਥੋਂ ਬਹੁਤ ਹੀ ਸੰਗਤਾਂ ਆਪਦਾ ਇਲਾਜ ਫ੍ਰੀ ਕਰਵਾਉਂਦੀਆਂ ਨੇ। ਤੇ ਨਾਲ ਦੀ ਨਾਲ ਇਸ ਮੇਲੇ ਦੇ ਵਿੱਚ ਆਪਾਂ ਨੂੰ ਆਪਦੇ ਪੰਜਾਬ ਦਾ ਇੱਕ ਵੱਖਰਾ ਹੀ ਰੰਗ, ਪੁਰਾਣੇ ਪੰਜਾਬੀ ਲੋਕ ਗੀਤ ਵੀ ਸੁਣਨ ਨੂੰ ਮਿਲਣਗੇ। ਇਹਨਾਂ ਲੋਕ ਗੀਤਾਂ ਨੂੰ ਲੋਕਾਂ ਵੱਲੋਂ ਬਹੁਤ ਸਾਰਾ ਮਾਣ ਸਤਿਕਾਰ ਤੇ ਪਿਆਰ ਬਖਸ਼ਿਆ ਜਾਂਦਾ ਹੈ ਤੇ ਨਾਲ ਦੀ ਨਾਲ ਸ਼ਾਮ ਦੇ ਸਮੇਂ ਰੱਸਾ ਕੱਸੀ ਦੇ ਮੁਕਾਬਲੇ ਇਸ ਮੇਲੇ ਵਿੱਚ ਕਰਵਾਏ ਜਾਂਦੇ ਹਨ ਤੇ ਕੁਸ਼ਤੀ ਦੰਗਲ ਜਿਹੇ ਮੈਚ ਕਰਵਾਏ ਜਾਂਦੇ ਹਨ। ਸੋ ਇਹ ਸੀ ਵੀਡੀਓ ਜੋੜ ਮੇਲਾ ਪਿੰਡ ਭੈਣੀ ਦਰੇੜਾ, ਜ਼ਿਲ੍ਹਾ ਲੁਧਿਆਣਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੰਗੀ ਲੱਗੀ ਕਮੈਂਟ ਜ਼ਰੂਰ ਕਰਿਓ ਤੇ ਆਪਣੇ ਪੇਜ ਨੂੰ ਵੀ ਜ਼ਰੂਰ ਫੋਲੋ ਕਰ ਲਓ ਤੇ ਅੱਗੇ ਤੋਂ ਅਸੀਂ ਇੱਦਾਂ ਦੀਆਂ ਵੀਡੀਓ ਹੀ ਤੁਹਾਡੇ ਸਾਹਮਣੇ ਪੇਸ਼ ਕਰਦੇ ਰਵਾਂਗੇ ਜੋ ਕਿ ਪੰਜਾਬ ਦਾ ਰੰਗ ਦਰਸਾਉਣਗੀਆਂ। ਧੰਨਵਾਦ।